ਰੂਪ ਸਤ ਜਾ ਕਾ ਸਤ ਅਸਥਾਨ।
ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਕਹਿੰਦੇ, ਜਿਸ ਮਨੁੱਖ ਨੂੰ ਪਰਮੇਸ਼ਰ ਨਾਮ ਦੀ ਦਾਤ ਦੇ ਕੇ ਚੌਥੇ ਪਦ ਦੀ ਅਵਸਥਾ ਬਖਸ਼ਿਸ਼ ਕਰ ਦਿੰਦਾ ਹੈ, ਉਹ ਫਿਰ ਸੰਸਾਰ ਦੇ ਰੂਪ, ਰੰਗ, ਆਕਾਰ ਇਹਨਾਂ ਚੀਜ਼ਾਂ ਤੋਂ ਉੱਪਰ ਉੱਠ ਜਾਂਦੇ ਹਨ। ਉਹ ਜੀਵ ਨਹੀਂ ਰਹਿੰਦੇ, ਫਿਰ ਉਹ ਜਨ ਬਣ ਜਾਂਦੇ ਨੇ। ਦੁਨੀਆ ਤਿੰਨਾਂ ਗੁਣਾਂ ਦੇ ਵਿੱਚ ਜਿਉਂਦੀ ਹੈ, ਪਰ ਜਿਹੜਾ ਤਿੰਨਾਂ ਗੁਣਾਂ ਤੋਂ ਉੱਪਰ ਦੀ ਸਟੇਜ ਦਾ ਸਾਧ ਸੰਗਤ ਜੀ ਸਥਾਨ ਹੈ, ਉਸ ਦੇ ਉੱਪਰ ਉਹੀ ਪਹੁੰਚਦਾ ਹੈ ਜਿਹੜਾ ਨਾਮ ਦੇ ਨਾਲ ਜੁੜ ਜਾਏ। ਜਦੋਂ ਮਨੁੱਖ ਨਾਮ ਦੇ ਨਾਲ ਜੁੜ ਜਾਂਦਾ ਹੈ, ਗੁਰੂ ਅਰਜਨ ਦੇਵ ਸਾਹਿਬ ਜੀ ਕਹਿੰਦੇ ਉਸ ਦੀ ਦ੍ਰਿਸ਼ਟੀ ਵਿੱਚ ਐਡਾ ਵੱਡਾ ਬਦਲਾਵ ਆ ਜਾਂਦਾ ਹੈ, ਰੂਪ ਸੱਤ। ਆਹ ਸੰਸਾਰ ਦੇ ਜਿੰਨੇ ਵੀ ਰੂਪ ਨੇ ਉਹਨੂੰ ਰੂਪ ਨਹੀਂ ਦਿਖਾਈ ਦਿੰਦੇ, ਉਹ ਉਸ ਰੂਪ ਦੇ ਅੰਦਰ ਦੀ ਸਤਾ ਦੇ ਨਾਲ ਜੁੜ ਜਾਂਦਾ ਹੈ। ਜਿਵੇਂ ਕਿਸੇ ਸੁਨਿਆਰੇ ਦੇ ਸਾਹਮਣੇ ਕਾਂਟੇ ਵਾਲੀਆਂ, ਹਾਰ ਸ਼ਿੰਗਾਰ, ਕੜੇ, ਛਾਪਾਂ ਛੱਲੇ ਸੋਨੇ ਦੇ ਬਣਾ ਕੇ ਉਹਦੇ ਸਾਹਮਣੇ ਰੱਖ ਦਈਏ, ਸੁਨਿਆਰਾ ਕਦੇ ਵੀ ਉਹਨਾਂ ਨੂੰ ਵੱਖਰੇ ਵੱਖਰੇ ਰੂਪ ਨਹੀਂ ਗਿਣਦਾ। ਉਹਨੂੰ ਪੁੱਛੀਏ ਵੀ ਇਹ ਕੀ ਹੈ, ਉਹ ਕਹੇਗਾ ਇਹ ਸੋਨਾ ਆ। ਆਪਣੇ ਸਾਹਮਣੇ ਕੋਈ ਕਰੇਗਾ, ਆਪਾਂ ਉਹਦੇ ਵੱਖਰੇ ਵੱਖਰੇ ਨਾਮ ਲਵਾਂਗੇ ਜੀ, ਆਹ ਕੜਾ ਹੈ, ਆਹ ਛਾਪ ਆ, ਆਹ ਛੱਲਾ ਆ, ਆਹ ਫਲਾਨਾ ਗਹਿਣਾ, ਫਲਾਨਾ ਗਹਿਣਾ, ਅਸੀਂ ਵੱਖਰੇ ਵੱਖਰੇ ਨਾਮ ਬਿਆਨ ਕਰਾਂਗੇ, ਪਰ ਸੁਨਿਆਰਾ ਕਹੇਗਾ ਇਹ ਸੋਨਾ ਆ। ਕਿਉਂਕਿ ਜਿੱਥੋਂ ਚੀਜ਼ ਪੈਦਾ ਹੋਈ ਆ ਉਹਦਾ ਧਿਆਨ ਉੱਥੇ ਜਾਂਦਾ ਹੈ, ਉਹ ਇਹਨਾਂ ਚੀਜ਼ਾਂ ਨੂੰ ਕ੍ਰੋਸ ਕਰ ਜਾਂਦਾ ਆ। ਜਿਵੇਂ ਮਿੱਟੀ ਤੋਂ ਕਿੰਨੇ ਤਰ੍ਹਾਂ ਦੇ ਭਾਂਡੇ ਬਣੇ ਆ, ਆਪਣੀ ਦ੍ਰਿਸ਼ਟੀ ਦੇ ਵਿੱਚ ਤਾਂ ਇਹ ਘੜਾ ਹੈ, ਇਹ ਮਿੱਟੀ ਦਾ ਗਮਲਾ ਹੈ, ਇਹ ਮਿੱਟੀ ਤੋਂ ਬਣੀ ਹੋਈ ਇੱਟ ਹੈ, ਪਰ ਘੁਮਿਆਰ ਦੇ ਸਾਹਮਣੇ ਜਦੋਂ ਜਾਏਗੀ ਉਹਨੇ ਕਹਿਣਾ ਇਹ ਮਿੱਟੀ ਹੈ ਸਭ ਕੁਝ। ਜਿਹੜਾ ਘੁਮਿਆਰ ਘੜੇ ਨੂੰ ਵੇਖ ਕੇ ਘੜਾ ਹੀ ਦੇ ਦੱਸੀ ਜਾਏ, ਅਸਲ ਵਿੱਚ ਉਹ ਪਾਰਖੂ ਨਹੀਂ ਹੁੰਦਾ। ਜਿਹੜਾ ਸੁਨਿਆਰਾ ਗਹਿਣੇ ਨੂੰ ਵੇਖ ਕੇ ਉਹਦੇ ਨਾਮ ਦੱਸਣ ਲੱਗ ਜਾਏ ਤੇ ਉਹਦਾ ਮੂਲ ਭੁੱਲ ਜਾਏ, ਅਸਲ ਵਿੱਚ ਉਹ ਪਾਰਖੂ ਸੁਨਿਆਰਾ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜਾ ਜੀਵ ਹੁੰਦਾ ਹੈ, ਜੀਵ ਰੂਪ 'ਤੇ ਟਿਕਿਆ ਰਹਿੰਦਾ ਹੈ, ਆਹ ਕਾਲਾ ਹੈ, ਆਹ ਗੋਰਾ ਆ। ਆਪਾਂ ਨੂੰ ਕੋਈ ਪੁੱਛੇ ਵੀ ਉਹ ਕੌਣ ਆ, ਇਹ ਜੀ ਕਾਲੇ ਹੈ, ਆਹ ਜੀ ਗੋਰੇ ਹੈ, ਆਹ ਦੇਸੀ ਹੈ, ਆਹ ਅੰਗਰੇਜ਼ੀ ਹੈ, ਆਹ ਚੀਨੀਏ ਹੈ। ਪਰ ਜਿਹੜਾ ਮਨੁੱਖ ਜੀਵ ਤੋਂ ਜਨ ਬਣ ਜਾਏ, ਉਹ ਫਿਰ ਸਾਰਿਆਂ ਨੂੰ ਇੱਕ ਰੂਪ ਹੀ ਪਰਮੇਸ਼ਰ ਦਾ ਹੀ ਰੂਪ ਦੇਖਦਾ ਹੈ। ਜਿਵੇਂ ਭਾਈ ਕਨ੍ਹਈਆ ਜੀ ਦੀ ਅਵਸਥਾ ਬਣ ਗਈ, ਭਾਈ ਨੰਦ ਲਾਲ ਸਿੰਘ ਜੀ ਦੀ ਅਵਸਥਾ ਬਣ ਗਈ, ਉਹਨਾਂ ਦੇ ਲਈ ਫਿਰ ਸਾਰੇ ਰੂਪ ਪਰਮੇਸ਼ਰ ਦਾ ਹੀ ਸੱਤਾ ਦਾ ਰੂਪ ਉਹ ਦੇਖਦੇ ਨੇ ਸਭਨਾਂ ਦੇ ਵਿੱਚ।
ਜਿਵੇਂ ਜਿਹੜਾ ਸੂਰਜ ਇੰਡੀਆ 'ਚ ਚਾਨਣ ਕਰ ਰਿਹਾ, ਉਹੀ ਸੂਰਜ ਇੱਥੇ ਅਮਰੀਕਾ 'ਚ, ਸਾਰੇ ਦੇਸ਼ਾਂ 'ਚ ਇਸੇ ਸੂਰਜ ਦਾ ਹੀ ਚਾਨਣ ਹੈ। ਇਸੇ ਤਰ੍ਹਾਂ ਸਾਰੇ ਬ੍ਰਹਿਮੰਡ ਵਿੱਚ ਇੱਕ ਪਰਮੇਸ਼ਰ ਦਾ ਹੀ ਪ੍ਰਕਾਸ਼ ਹੈ, ਉਹਨੂੰ ਕਹਿੰਦੇ ਨੇ ਸਤਾ ਸ਼ਕਤੀ। ਉਹ ਸ਼ਕਤੀ ਸਭ ਥਾਵਾਂ 'ਤੇ ਵਰਤ ਰਹੀ ਹੈ। ਜਦੋਂ ਮਨੁੱਖ ਨਾਮ ਜਪ ਕੇ ਚੌਥੇ ਪਦ 'ਤੇ ਪਹੁੰਚੇਗਾ, ਉਹ ਵੀ ਫਿਰ ਸੁਜਾਤੀ ਵਿਜਾਤੀ ਸਵੈਗਤ ਦੇਸ਼ ਕਾਲ ਵਸਤੂ ਪ੍ਰਛੇਦ ਰਹਿਤ ਉਹਦੀ ਏਡੀ ਵੱਡੀ ਅਵਸਥਾ ਬਣ ਜਾਏਗੀ। ਉਹ ਫਿਰ ਸਭ ਥਾਵਾਂ 'ਤੇ ਰੱਬ ਨੂੰ ਦੇਖੇਗਾ, ਰੂਪ ਸੱਤ। ਉਹਦੀ ਦ੍ਰਿਸ਼ਟੀ ਇੱਦਾਂ ਦੀ ਹੋ ਜਾਏਗੀ, ਜਿਹੜਾ ਵੀ ਰੂਪ ਉਹਦੇ ਸਾਹਮਣੇ ਹੋਵੇਗਾ ਉਹ ਉਸ ਦੇ ਮੂਲ ਨੂੰ ਵੇਖੇਗਾ ਵੀ ਇਹਦੇ ਵਿੱਚ ਵੀ ਰੱਬ ਹੈ। ਜਿਵੇਂ ਭਾਈ ਕਨ੍ਹਈਆ ਜੀ ਦੀ ਅਵਸਥਾ ਬਣ ਗਈ, ਐਸੀ ਅਵਸਥਾ ਦੇ ਉਹ ਮਾਲਕ ਬਣ ਜਾਂਦੇ ਨੇ। ਸਭ ਜੀਵਾਂ ਦੇ ਵਿੱਚ, ਸਭ ਸ੍ਰਿਸ਼ਟੀ ਦੇ ਅੰਦਰ ਉਹਨਾਂ ਨੂੰ ਪਰਮੇਸ਼ਰ ਦੀ ਸਤਾ ਹੀ ਦਿਖਾਈ ਦਿੰਦੀ ਹੈ। ਉਹ ਸਤ ਸਰੂਪ ਹੀ ਹੋ ਜਾਂਦੇ ਨੇ, ਰੂਪ ਸਤ, ਕਿ ਪਰਮੇਸ਼ਰ ਵਾਹਿਗੁਰੂ ਦਾ ਇਹ ਬਣਾਇਆ ਹੋਇਆ ਜਿੰਨਾ ਵੀ ਸੰਸਾਰ ਦਾ ਰੂਪ ਇਹ ਸੱਤ ਹੈ, ਉਸ ਦੀ ਸਤਾ ਦੇ ਨਾਲ ਹੀ ਚੱਲਣ ਵਾਲਾ। ਤੇ ਜਾ ਕਾ ਸਤ ਅਸਥਾਨ, ਸਾਰੇ ਅਸਥਾਨ ਵੀ ਪਰਮੇਸ਼ਰ ਵਾਹਿਗੁਰੂ ਦੇ ਹਨ, ਉਸ ਦੀ ਸਤਾ 'ਤੇ ਬਣੇ ਹੋਏ ਨੇ, ਤੇ ਇਹ ਵੀ ਸੱਤ ਹੀ ਹੈ, ਇਹਨੂੰ ਵੀ ਸੱਤ ਹੀ ਕਿਹਾ ਜਾਏਗਾ। ਇਸ ਤਰ੍ਹਾਂ ਦੀ ਉਹਨਾਂ ਦੀ ਦ੍ਰਿਸ਼ਟੀ ਹੋ ਜਾਂਦੀ ਹੈ। ਚੌਥੇ ਪਦ 'ਤੇ, ਤੁਰੀਆ ਪਦ ਦੀ ਅਵਸਥਾ 'ਤੇ ਜਿਹੜੇ ਮਨੁੱਖ ਪਹੁੰਚ ਜਾਂਦੇ ਹਨ।